ਵੀ ਕਿੰਦੇ ਖੜੇ ਨੇ ਪੱਠੇ ਹੋ ਕਿਸੇ ਆਦੇ ਮੱਝ ਸਾਰੇ ਦਾ ਕਿੰਦਾ ਮੱਝ ਸਾਰੇ ਦਾ ਉਹ ਕੀ
ਲਾਲੀ ਮਾਸਟਰ ਪਾਣੀ ਆਂਦੀ ਕਿ ਨਹੀਂ?
ਬੰਨਣ ਲੱਗੇ ਨੇ ਐਵੇਂ ਤਾਂ ਤੋੜੇਗੇ ਸਾਰੇ।
ਜਿਹੜਾ ਜ਼ਿਆਦਾ ਸਿੱਧਾ ਸ਼ਾਰਟਕਟ ਤੇ ਪਾਣੀ ਜਾਣਾ, ਉਹ ਸਿੱਧਾ ਪਲਟ ਜਾਣਾ।
ਆਪਾਂ ਅੱਡੀ ਸਾਹਿਬ ਨਾਲ ਸੀ, ਇਹਦੀ ਲਪੇਟ ਵੱਜੀ ਸਾਰੀ, ਦਰਿਆ ਹੀ ਪਲਟੀਜ ਗਿਆ ਸੀ 2023 ਦੇ ਵਿੱਚ। ਮਾਰ ਸੋਨੇ ਦਾ ਨੁਕਸਾਨ ਹੋਇਆ ਸੀ, ਮਾਰ ਖੀਵੇ ਦਾ।
ਇਹ ਤਾਂ ਤੁਹਾਡਾ ਕਿ ਸਾਥ ਮਿਲਾ ਤੇ ਤੋੜ ਬੰਨਿਆ ਦਿਆਂ ਕਦੇ ਇਹਨੇ ਸਾਲ ਕੁਛ ਨਹੀਂ ਕਰਿਆ। ਟਰੈਕਟਰ ਆਪਣੇ ਲਿਆ, ਟਰੈਕਟਰ ਆਪਣੇ ਲਿਆ।
ਮਦਦ ਜਿਹੜੀ ਮੁਹੱਈਆ ਕਰਵਾਈ ਜਾ ਚੁੱਕੀ ਹੈ।
ਦੇਖੋ, ਜਿੱਥੋਂ ਵੀ ਸਾਨੂੰ ਡਿਮਾਂਡ ਆ ਰਹੀ ਹੈ ਪਿੰਡਾਂ ਦੇ ਵਿੱਚੋਂ, ਸਾਡੀਆਂ ਪੰਚਾਇਤਾਂ ਵੱਲੋਂ, ਸਰਪੰਚਾਂ ਵੱਲੋਂ, ਸਾਡੇ ਲੋਕਾਂ ਵੱਲੋਂ, ਜਿਸ ਤਰ੍ਹਾਂ ਦੀ ਜ਼ਰੂਰਤ ਹੈ ਉਸ ਤਰ੍ਹਾਂ ਦੀ ਜ਼ਰੂਰਤ ਨੂੰ ਅਸੀਂ ਪੂਰਾ ਕਰ ਰਹੇ ਹਾਂ। ਜਿੱਦਾਂ ਕਿ ਮੁਹਾਰ ਜਮਸ਼ੇਰ ਕੱਟ ਆਫ ਹੈ ਜਿਨ੍ਹਾਂ ਦਾ ਰਸਤਾ, ਉੱਥੇ ਜਿਹੜੇ ਹਰੇ ਚਾਰੇ ਦੀ ਲੋੜ ਸੀ ਉੱਥੇ ਦੇ ਰਹੇ ਹਾਂ। ਦੋਨਾ ਨਾਨਕਾ ਅੱਜ ਦੇ ਰਹੇ ਹਾਂ, ਤੇਜਾ ਰੋਹਿਲਾ, ਚੱਕ ਰੋਹਿਲਾ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਹਰਾ ਚਾਰਾ ਦੇ ਰਹੇ ਹਾਂ।
ਜੀ।
ਔਰ ਕਈ ਜਗ੍ਹਾ ਅਸੀਂ ਪਹਿਲਾਂ ਵੀ ਜਿਵੇਂ 2 ਦਿਨਾਂ ਦੇ ਵਿੱਚ ਦਿੱਤਾ ਹੈ, ਗੁੱਦੜ ਪੈਣੀ, ਟਾਣੀ ਸੱਦਾ ਸਿੰਘ, ਔਰ ਕਈ ਜਗ੍ਹਾ 'ਤੇ ਸਾਨੂੰ ਹੋਰ ਵੀ ਅੱਜ ਡਿਮਾਂਡ ਆਈ ਹੈ, ਕੱਲ੍ਹ ਉੱਥੇ ਅਸੀਂ ਜਿਹੜਾ ਹਰਾ ਚਾਰਾ ਦੇਵਾਂਗੇ।
ਜੀ।
ਔਰ ਜਿੱਥੇ ਜਿੱਥੇ ਵੀ ਕੋਈ ਜ਼ਰੂਰਤ ਹੈ ਕਿਸੇ ਨੂੰ, ਹਰ ਜ਼ਰੂਰਤ ਨੂੰ ਅਸੀਂ ਪੂਰਾ ਕਰ ਰਹੇ ਹਾਂ। ਕੋਈ ਵੀ ਕਿਸੇ ਚੀਜ਼ ਦੀ ਲੋੜ ਹੈ ਮੁਹੱਈਆ ਕਰਵਾ ਰਹੇ ਹਾਂ। ਔਰ ਸਾਡੇ ਆਪਣੇ ਲੋਕ ਨੇ ਜਿਹੜਾ ਅੱਜ ਪਾਣੀ, ਭਾਰੀ ਬਾਰਿਸ਼ਾਂ ਜਿਹੜੀ ਪਹਾੜਾਂ 'ਤੇ ਪਈਆਂ ਨੇ, ਉਹਨਾਂ ਸਾਰਾ ਪਾਣੀ ਜਿਹੜਾ ਸਾਡੇ ਇਲਾਕੇ ਦੇ ਵਿੱਚੋਂ ਕ੍ਰੋਸ ਹੋ ਕੇ ਜਾਂਦਾ ਹੈ ਔਰ ਇਸ ਦੇ ਨਾਲ ਕਾਫੀ ਨੁਕਸਾਨ ਹੁੰਦਾ ਹੈ। ਤਾਂ ਉਸ ਨੁਕਸਾਨ ਤੋਂ ਬਚਾਉਣ ਲਈ, ਸਾਡੇ ਲੋਕਾਂ ਨੂੰ ਮੁਸ਼ਕਲ ਤੋਂ ਕੱਢਣ ਲਈ ਅਸੀਂ ਆਪ, ਮੈਂ ਆਪ, ਸਾਡਾ ਸਾਰਾ ਪ੍ਰਸ਼ਾਸਨ, ਸਾਡੇ ਅਫਸਰ ਸਾਹਿਬਾਨ, ਸਾਡੀ ਸਾਰੀ ਸਰਕਾਰ ਦੇ ਜਿੰਨੇ ਅਫਸਰ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਹਦਾਇਤਾਂ ਤੋਂ ਬਾਅਦ ਸਾਰੇ ਅਸੀਂ ਗਰਾਊਂਡ 'ਤੇ ਹਾਂ। ਔਰ ਕਿਸੇ ਨੂੰ ਕਿਸੇ ਤਰ੍ਹਾਂ ਦੀ ਜ਼ਰੂਰਤ ਮਹਿਸੂਸ ਹੋ ਰਹੀ ਹੈ ਜੋ ਸਾਡੇ ਤੱਕ ਲੈ ਕੇ ਆ ਰਹੇ ਨੇ ਡਿਮਾਂਡ, ਹਰ ਇੱਕ ਜ਼ਰੂਰਤ ਨੂੰ ਅਸੀਂ ਪੂਰਾ ਕਰ ਰਹੇ ਹਾਂ।
ਜੀ, ਹਾਲਾਤ ਕਿਸ ਤਰ੍ਹਾਂ ਦੇ ਨੇ? ਤੁਸੀਂ ਦੌਰਾ ਕਰ ਰਹੇ ਹੋ ਲਗਾਤਾਰ, ਪਿੱਛੇ ਦੇਖਿਆ ਸੀ ਇੱਕ ਜਿਹੜਾ ਤੁਹਾਡੇ ਵੱਲੋਂ ਬੰਨ ਵੀ ਬਣਵਾਇਆ ਗਿਆ ਹੈ, ਉਸ ਬਾਰੇ ਕੋਈ ਜਾਣਕਾਰੀ?
ਦੇਖੋ, ਸਾਡੇ ਮੁਹਾਰ ਜਮਸ਼ੇਰ ਤਾਂ ਚਲੋ ਸਾਰਾ ਪਾਣੀ ਦੀ ਚਪੇਟ ਦੇ ਵਿੱਚ ਆ ਗਿਆ ਏਰੀਆ ਔਰ ਨਾਲ ਹੀ ਸਾਡਾ ਮੁਹਾਰ ਖੀਵਾ, ਮੁਹਾਰ ਸੋਨਾ, ਭਵਾਨੀ, ਮੌਜਮ ਦਾ ਰਕਬਾ, ਇਹਨਾਂ ਨੂੰ ਬਚਾਉਣ ਲਈ ਸਾਰੇ ਲੋਕਾਂ ਨੇ ਜਿਹੜਾ ਇਕੱਠੇ ਹੋ ਕੇ ਮੈਂ ਸਮਝਦਾ ਇੱਕ ਸੇਵਾ ਕੀਤੀ ਹੈ, ਸਾਰਿਆਂ ਨੇ ਬੰਨ ਬਣਾਇਆ ਹੈ।
ਜੀ।
ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਹੈ ਜਿਹੜਾ ਅੱਜ ਤਕਰੀਬਨ 4-5 ਫੁੱਟ ਉੱਚਾ ਜਿਹੜਾ ਬੰਨ ਬਣਿਆ ਹੈ, ਤਕਰੀਬਨ 6 ਫੁੱਟ ਹੀ ਹੋ ਲਗਭਗ ਹੈ। ਔਰ ਉਹ ਬੰਨ ਬਣਨ ਨਾਲ ਅੱਜ ਜਿਹੜਾ ਸਤਲੁਜ ਦਾ ਪਾਣੀ ਜਿਹੜਾ ਪਹਿਲਾਂ ਇਹਨਾਂ ਪਿੰਡਾਂ ਦੇ ਵੱਲ ਜਾਂਦਾ ਸੀ, ਉਹ ਜਿਹੜਾ ਪਾਣੀ ਹੁਣ ਉੱਧਰ ਨਹੀਂ ਜਾਊਗਾ। ਉਹ ਬੰਨ ਬਣਾਉਣ ਲਈ ਕਿਸੇ ਤਰ੍ਹਾਂ ਦੀ ਵੀ ਜ਼ਰੂਰਤ ਪਈ ਹੈ, JCB ਦੀ ਜਾਂ ਕੋਈ ਵਹੀਕਲ ਦੀ ਜਾਂ ਕੋਈ ਡੀਜ਼ਲ ਦੀ, ਉਹ ਸਾਰੀ ਇਹਨਾਂ ਨੂੰ ਅਸੀਂ ਪ੍ਰੋਵਾਈਡ ਕਰਾਈ ਹੈ ਸਾਡੇ ਲੋਕਾਂ ਨੂੰ। ਔਰ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦਾ ਸਾਰਿਆਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਹੈ ਔਰ ਇਸ ਸੇਵਾ ਦੇ ਕੰਮ ਦੇ ਵਿੱਚ ਆਪਦਾ ਯੋਗਦਾਨ ਪਾਇਆ। ਮੈਂ ਉਹਨਾਂ ਸਾਰੇ ਲੋਕਾਂ ਦਾ ਵੀ ਧੰਨਵਾਦ ਕਰਦਾ ਹਾਂ।
ਪਿਛਲੇ ਦਿਨਾਂ ਕੁਝ ਗੱਲਾਂ ਫੈਲਾਈਆਂ ਜਾ ਰਹੀਆਂ ਸੀ, ਕਿਹਾ ਜਾ ਰਿਹਾ ਸੀ ਕਿ ਸਰਕਾਰ ਨਹੀਂ ਆ ਰਹੀ, ਪ੍ਰਸ਼ਾਸਨ ਨਹੀਂ ਆ ਰਿਹਾ, ਵਿਧਾਇਕ ਸਾਹਿਬ ਨਹੀਂ ਆ ਰਹੇ, ਤੇ ਕੀ ਕਹੋਗੇ ਇਹਦੀਆਂ ਅਫਵਾਹਾਂ ਨੂੰ ਲੈ ਕੇ?
ਦੇਖੋ, ਕੁਝ ਮੈਂ ਸਮਝਦਾ ਜੋ ਆਪੋਜੀਸ਼ਨ ਹੁੰਦੀ ਹੈ ਆਪੋਜੀਸ਼ਨ ਨੇ ਕਦੇ ਵੀ ਕਿਸੇ ਕੰਮ ਨੂੰ ਚੰਗਾ ਨਹੀਂ ਕਿਹਾ ਤੇ ਨਾ ਹੀ ਉਹਨਾਂ ਨੇ ਕਹਿਣਾ ਔਰ ਨਾ ਹੀ ਅਸੀਂ ਉਹਨਾਂ ਤੋਂ ਉਮੀਦ ਕਰ ਸਕਦੇ ਹਾਂ।
ਜੀ। ਹੂੰ
ਉਹਨਾਂ ਦਾ ਕੰਮ ਹੈ ਸਾਨੂੰ ਨਿੰਦਣਾ ਔਰ ਸਾਡਾ ਕੰਮ ਹੈ ਲੋਕਾਂ ਨੂੰ ਇਸ ਮੁਸੀਬਤ ਤੋਂ ਬਚਾਉਣਾ।
ਹੂੰ
ਅਸੀਂ ਤਕਰੀਬਨ ਪਿਛਲੇ ਇੱਕ ਹਫ਼ਤੇ ਤੋਂ ਲੋਕਾਂ ਦੇ ਵਿੱਚ ਹਾਂ ਔਰ ਲੋਕਾਂ ਨੂੰ ਜੋ ਵੀ ਮੁਸ਼ਕਲ ਆ ਰਹੀ ਹੈ, ਉਸ ਮੁਸ਼ਕਲ ਦਾ ਇਕੱਠੇ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ, ਉਸ ਮੁਸ਼ਕਲ ਦਾ ਹੱਲ ਕੱਢ ਰਹੇ ਹਾਂ। ਜੋ ਵੀ ਜ਼ਰੂਰਤ ਲੋਕਾਂ ਨੂੰ ਮਹਿਸੂਸ ਹੋ ਰਹੀ ਹੈ, ਉਹ ਸਾਰੀ ਜ਼ਰੂਰਤਾਂ ਅਸੀਂ ਜਿਹੜੀਆਂ ਪੂਰੀਆਂ ਕਰਵਾ ਰਹੇ ਹਾਂ। ਅਸੀਂ ਆਪ ਗਰਾਊਂਡ ਤੇ ਹਾਂ। ਕੋਈ ਆ ਜਾਂਦੇ ਇੱਥੇ ਆਪੋਜੀਸ਼ਨ ਵਾਲੇ ਜੋ ਗੱਲਾਂ ਕਰਦੇ ਹੈ, ਕੋਈ ਗੱਲ ਨਹੀਂ, ਆ ਕੇ ਆ ਤਾਂ ਜਾਂਦੇ ਹੈ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਇੰਨਾ ਹੀ ਬਹੁਤ ਆ ਜਾਂਦੇ ਹੈ।
ਹੂੰ
ਤਾਂ ਅੱਜ ਲੋੜ ਹੈ ਲੋਕਾਂ ਦੀ ਮਦਦ ਕਰਨ ਦੀ, ਨਾ ਕਿ ਰਾਜਨੀਤੀ ਕਰਨ ਦੀ।
ਠੀਕ ਹੈ।
ਸੀਗਾ ਕਿ ਆਪਾਂ ਕਿਸੇ ਨੇ ਵੀ ਅੱਜ ਕੋਈ ਜਸ਼ਨ ਨਹੀਂ ਮਨਾਉਣਾ, ਕੋਈ ਜਨਮ ਦਿਨ ਨਹੀਂ ਮਨਾਉਣਾ। 3-4 ਦਿਨ ਪਹਿਲਾਂ ਪ੍ਰੋਗਰਾਮ ਰੱਖੇ ਹੋਏ ਸੀਗੇ ਸਾਰਿਆਂ ਨੇ, ਵਰਕਰਾਂ ਨੇ, ਸਾਡੇ ਜਿਹੜੇ ਸਾਥੀ ਨੇ, ਸਾਡੇ ਨਜ਼ਦੀਕੀਆਂ ਨੇ, ਤਾਂ ਉਹ ਮੈਂ ਸਾਰਿਆਂ ਨੂੰ ਕੱਲ੍ਹ ਹੀ ਰੋਕਤਾ ਸੀ ਕਿ ਆਪਾਂ ਕੋਈ ਵੀ ਕਿਸੇ ਤਰ੍ਹਾਂ ਦਾ ਜਸ਼ਨ ਨਹੀਂ ਮਨਾਉਣਾ, ਆਪਾਂ ਕੋਈ ਜਨਮ ਦਿਨ ਨਹੀਂ ਮਨਾਉਣਾ। ਆਪਣੇ ਲੋਕ ਜੇ ਅੱਜ ਮੁਸ਼ਕਲ 'ਚ ਨੇ, ਉਹਨਾਂ ਦੇ ਨਾਲ ਖੜੀਏ, ਉਹਨਾਂ ਨੂੰ ਮੁਸ਼ਕਲ ਦੇ ਵਿੱਚ ਕੱਢੀਏ। ਔਰ ਇਸ ਤੋਂ ਇਲਾਵਾ ਕਈ ਨੌਜਵਾਨ ਸਾਡੇ ਜਿਹੜੇ ਇਲਾਕੇ ਦੇ ਨੇ, ਉਹਨਾਂ ਦੀ ਮੌਤਾਂ ਵੀ ਹੋਈਆਂ ਨੇ, ਉਹਦਾ ਵੀ ਸਾਨੂੰ ਦੁੱਖ ਹੈ। ਇਸ ਕਰਕੇ ਅਸੀਂ ਸਾਰੇ ਜਿਹੜੇ ਪ੍ਰੋਗਰਾਮ ਸੀਗੇ ਸਾਡੇ ਵਰਕਰਾਂ ਨੇ ਰੱਖੇ ਸੀ, ਸਾਡੇ ਸਾਥੀਆਂ ਨੇ, ਨਜ਼ਦੀਕੀਆਂ ਨੇ, ਤਾਂ ਉਹ ਸਾਰੇ ਪ੍ਰੋਗਰਾਮ ਜਿਹੜੇ ਜਨਮ ਦਿਨ ਦੇ ਮਨਾਉਣ ਦੇ, ਉਹ ਸਾਰੇ ਜਿਹੜੇ ਅਸੀਂ ਰੱਦ ਕਰਵਾਤੇ ਔਰ ਅਸੀਂ ਲੋਕਾਂ ਦੇ ਵਿੱਚ।
ਐਮਐਲਏ ਸਾਹਿਬ, ਹੁਣ ਤੁਸੀਂ ਮੁਹਾਰ ਜਮਸ਼ੇਰ ਪਿੰਡ ਦੇ ਵਿੱਚ ਖੜੇ ਹੋ ਤੇ ਇੱਥੇ ਲੋਕਾਂ ਵੱਲੋਂ ਕੁਝ ਸਮੱਸਿਆਵਾਂ ਵੀ ਦੱਸੀਆਂ ਗਈਆਂ, ਉਹ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਤੁਹਾਡੇ ਤੱਕ?